ਤੜੀ ਸਪੈਸ਼ਲ ਮੇਮ ਜਿਹੜੀ ਚੱਲ ਰਹੀ ਸੀਗੀ ਉਹਦੇ ਤਹਿਤ ਸਾਨੂੰ ਇੱਕ ਮੈਂ ਘਰੇਂਡਾ ਠਾਣਾ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਕਨਫਰਮੇਸ਼ਨ ਮਿਲੀ ਸੀਗੀ ਭਈ ਕੁਝ ਜਿਹੜੇ ਆ ਅਨਸਰ ਆ ਉਹ ਹਿਰੋਂ ਦਾ ਕਾਰੋਬਾਰ ਜਿਹੜਾ ਉੱਥੇ ਕਰ ਰਿਹਾ ਉਹਦੇ ਸਬੰਧ ਚ ਅਸੀਂ ਆਪਣੀ ਟੀਮ ਜਿਹੜੀ ਹੈ ਹਰਪਾਲ ਸਿੰਘ ਤੇ ਨਾਲ ਐਸਐਚਓ ਸਾਹਿਬ ਵੀ ਸੀਗੇ ਉਹਨੂੰ ਜਿਹੜਾ ਲਾਇਆ ਹੋਇਆ ਸੀਗਾ ਉਹਦੇ ਸਬੰਧ ਚ ਸਾਨੂੰ ਕਾਮਯਾਬੀ ਮਿਲੀ ਜਦੋਂ ਇੱਕ ਸਕੋਡਾ ਕਾਰ ਨੂੰ ਅਸੀਂ ਡੱਕ ਕੇ ਉਦੋਂ ਤੋਂ ਤਲਾਸ਼ੀ ਲਈ ਆ ਉਹਨਾਂ ਦੀ ਜਾਬਤੇ ਦੇ ਅਨੁਸਾਰ ਉਹ ਚੋ ਤਿੰਨ ਦੋਸ਼ੀਆਂ ਨੂੰ ਅਸੀਂ ਕਾਬੂ ਕੀਤਾ ਆਕਾਸ਼ਪ੍ਰੀਤ ਗੁਰਬਖਸ਼ ਤੇ ਸਿਮਰਨਪ੍ਰੀਤ ਇਹਨਾਂ ਨੇ ਤਰੰਤਨ ਡਿਸਟ੍ਰਿਕਟ ਨੂੰ ਬਿਲੋਂਗ ਕਰਦੇ ਜਿਨ੍ਹਾਂ ਕੋਲ 450 ਗ੍ਰਾਮ ਦੇ ਕਰੀਬ ਹੈਰੋਨ ਬਰਾਮਦ ਹੋਈ ਤੇ ਇੱਕ ਰਵਾਲਵਰ ਬਰਾਮਦ ਹੋਇਆ ਉਹ ਇਹਨਾਂ ਨੂੰ ਕਬਜ਼ੇ 'ਚ ਹੀ ਲੈ ਲਿਆ ਤੇ ਜਾਬਤੇ ਅਨੁਸਾਰ ਲੈ ਕੇ ਇਹਨਾਂ ਤੇ ਕਾਰਵਾਈ ਕਰਦੇ ਆਂ ਅੱਜ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ ਉਸ ਤੋਂ ਬਾਅਦ ਇਹਨਾਂ ਤੋਂ ਅੱਗੇ ਹੋਰ ਪੁੱਛਗਿੱਛ ਜਿਹੜੀਆਂ ਫਿਰ ਕੀਤੀ ਜਾਊਗੀ ਸਰ ਇਹ ਕਰਦੇਗੇ ਇਹਨਾਂ ਨੂੰ ਜਵਾਬ ਇਹ ਕੰਮ ਤਾਂ ਨਹੀਂ ਕਰਦੇ ਆ ਪਰ ਲੇਕਿਨ ਇਸ ਕਾਰੋਬਾਰ ਚ ਪਏ ਹੋਏ ਆ ਤੇ ਇਹ ਸਮਾਨ ਸਾਰਾ ਕਿੱਥੋਂ ਆਇਆ ਜੀ ਸਰ ਇਹਨਾਂ ਦੀ ਮੁੱਢਲੀ ਪੁਸ਼ਕਿਸ਼ ਜਿਹੜੀ ਆ ਉਹਦੇ ਵਿੱਚ ਤੇ ਆਇਆ ਪਾਕਿਸਤਾਨ ਤੋਂ ਆਇਆ ਇੱਕ ਗਾੜੀ ਉਹਨਾਂ ਨੇ ਕੱਥੇ ਸਪਲਾਈ ਕਰਨਾ ਸੀ ਇਹ ਅਜੇ ਪੁੱਛ ਕੇ ਅੱਜ ਕੰਪਲੀਟ ਕਰਾਂਗੇ ਇਹਨਾਂ ਦਾ ਰਮਾਨ ਲੈ ਲਈਏ ਕੋਈ ਇਹਨਾਂ ਦੇ ਉੱਪਰ ਬੈਲ ਨਾ ਪਰਚੇ ਹੋਏ ਹੋ ਚਾਹ ਹੈਗਾ ਬਸ ਉਸ ਤੋਂ ਅੱਗੇ ਨਹੀਂ। ਮਤਲਬ ਕਿ ਜਿਹੜੀ ਇਹਨਾਂ ਦੀ ਅੱਜ ਸੌਰੀ ਜਿਹੜੀ ਇਹ ਜਾਂਚ ਰਿਮਾਂਡ ਪੇਸ਼ ਕਰਕੇ ਹੁਣ ਟਾਈਮ ਹੋ ਰਿਹਾ ਉਸ ਤੋਂ ਬਾਅਦ ਲਵਾਂ। ਪਹਿਲਾਂ ਵੀ ਕਦੇ ਸਮਾਨ ਵਗਾਇਆ ਇਹਨਾਂ ਨੇ ਕੋਈ? ਪਹਿਲੀ ਵਾਰ ਨਹੀਂ ਵਗਾਇਆ। ਊ ਵੀ ਉਹ ਪੁੱਛ ਕੇ ਚਾਹੂਗਾ ਅੱਜ ਕਿਉਂਕਿ ਕੱਲ ਲੇਟ ਆਵਰ ਜਿਹੜਾ ਸਟਾਫ ਰਜਿਸਟ੍ਰੇਸ਼ਨ ਸੀਗੀ। ਜਿਹੜਾ ਰੋਲ-ਰੋਲ ਮਿਲੇ ਪਿਸਤਰ ਮਿਲੀ ਹੈ ਉਹ ਲਾਇਸੈਂਸੀ ਇਹਨਾਂ ਦੇ ਉਹ ਇਹਨਾਂ ਦੀ ਪੁੱਛੀ ਅਸਤੇ ਮੁਤਾਬਕ ਇਹਨਾਂ ਕਿਸੇ ਦਾ ਲੈ ਕੇ ਆਏ ਆ। ਕਿਉਂ ਉਹਨੂੰ ਜਾਂਚ ਵਿੱਚ ਸ਼ਾਮਲ ਕਰਕੇ ਫਿਰ ਪਤਾ ਲਗੂ ਲਾਇਸੈਂਸੀ ਹੈ ਕਿ ਸਰ ਇਹਨਾਂ ਦੇ ਡਾਇਰੈਕਟ ਲਿੰਕ ਪਾਕ ਤਸਕਰਾਂ ਨਾਲ ਸੀਗੇ। ਹਾਂ ਹਾਂ ਤੇ ਪਾਕਿਸਤਾਨ ਇਹ ਆਪ ਕਾਲ ਕਰਦੇ ਜੀ ਤੇ ਸਰ ਕਿੰਨੀ ਕਾਮਯਾਬੀ ਸਮਝੋਗੇ ਕਿ ਕਾਫੀ ਵੱਡੀ ਕੁਆਂਟੀਟੀ ਹੈ ਵੇਖੋ ਅਜ ਰਿਮਾਂਡ ਲੈ ਕੇ ਉਹਦੇ ਤੋਂ ਬਾਅਦ ਕੀ ਇਹਨਾਂ ਦੀ ਪੂਰੀ ਤਹਿਸੀਕਾਤ ਕਰਾਂਗੇ ਕੀ ਮਿਕਾਉਦਾ ਇਹ ਕਿਸੇ ਨੂੰ ਸਮਾਨ ਨਾ ਦੇਣਾ ਨਹੀਂ ਚਾਹ ਅਗਰ ਸਪਲਾਈ ਕਰਨੀ ਹੈ ਉਹ ਸਪਲਾਈ ਕਰਨਾ ਸੀ ਨੂੰ ਤੇ ਸਰ ਇਹ ਕਰਦੇ ਕੀ ਤੈਨੂੰ ਨੋ ਨਾ ਆਪਰੇ ਗੈਰਗੁਣਾ ਆਏਗੀ ਆਪ ਵਿੱਚ ਮਿਲੇਗੀ ਲੇਕਿਨ ਦਰ ਆਪਸ ਚ ਸਬੰਧ ਹੀ ਇਹਨਾਂ ਦਾ ਇਸੇ ਕੰਮ ਚ ਹੀ ਨੇ ਇਹਨਾਂ ਦੇ ਕਿਸੇ ਦੇ ਥਰੂਸ ਬੰਦ ਹੋਏ ਤਾਂ ਡਾਇਰੈਕਟ ਆਪਣੇ ਆਪ ਕਿਸ ਤਰ੍ਹਾਂ ਨਾ ਨਗਰਪੁਰ ਦੇ ਪਾਕਿਸਤਾਨ ਇਹ ਡਾਇਰੈਕਟ ਕਰ ਲੈਂਦੇ ਆ ਅੱਜਕੱਲ ਇੰਸਟਾਗ੍ਰਾਮ ਤੋਂ ਉਹਨਾਂ ਦੇ ਨੰਬਰ ਆ ਹੀ ਉਹ ਤੋਂ ਆਇਆ ਪਾਕਿਸਤਾਨ ਤੋਂ ਕਰਦੇ ਆ ਸਿੱਧੇ ਜੀ ਸਰ ਇਹਦਾ ਕੋਈ ਤੁਹਾਡਾ ਫਰਕ ਨਹੀਂ ਪੈਂਦਾ ਇਹਨਾਂ ਦਾ ਅਸੀਂ ਆਪਣਾ ਐਨਡੀਪੀਐਸ ਦੀ ਜਿਹੜੀ ਆ 21685 ਐਨਡੀਪੀਐਸ ਨਾਲ 25598 ਜਿਹੜੀ ਆ ਅਸਲਾ ਐਕਟ ਨਾਲ ਲਾਇਆ ਸਰ ਉਹ ਕੋਈ ਪ੍ਰਾਬਲਮ ਨਹੀਂ ਹੋਣੀ ਜਰੂਰ ਅਜ ਰਮਾਂਡ ਲੈ ਕੇ ਕਰਾਂਗੇ ਤੇ ਕਿਹੜੇ ਏਰੀਆ ਤੋਂ ਟ੍ਰਿਪੀ ਕੀ ਸੀ ਅਰੰਝਲੀ ਪਾਕਿਸਤਾਨ ਤੋਂ ਜੀ ਇਹਨਾਂ ਦਾ ਪੁੱਛ ਕੇ ਤਾਂ ਵਿਸ਼ਾ ਨਾ ਕਿੱਦਾਂ ਲਿਆਂਦੀ ਸੀ ਅਸੀਂ ਤੇ ਇਹਨਾਂ ਨੂੰ ਖਾਸੇ ਦੇ ਲਾਗੂ ਜਿਹੜਾ ਗ੍ਰਫਤਾਰ ਕੀਤਾ ਕਰ ਲੇ ਟਾਵਰ ਤੇ ਹੋਰ ਕੋਈ ਲੋਕ ਜੁੜੇ ਨੇ ਨਹੀਂ ਸਰ ਇਹ ਸਾਰਾ ਪੁੱਛ ਕੇ ਇਸ ਤੋਂ ਬਾਅਦ ਪਤਾ ਲੱਗਿਆ ਥੈਂਕ ਯੂ